ਕੀ ਨਾਮ ਹੈ ਜੀ ਆਪਣਾ?
ਗੁਰਤੇਜ ਸਿੰਘ ਫੌਜੀ, ਪਿੰਡ ਕੋਟਸੂਆ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਨਾ ਸੁਬਾਹ ਦਾ ਰਜਿਸਟਰੀ ਕਰਾਉਣ ਆਇਆ ਇੱਥੇ।
ਜੀ।
ਗੁਆਂਢ ਸਾਡੇ।
ਜੀ।
ਜ਼ਰੂਰੀ ਕੰਮ ਸੀ, 9 ਵਜੇ ਦੇ ਆਏ ਸੀ।
ਜੀ।
ਨਾ ਤਹਿਸੀਲਦਾਰ ਮਿਲਿਆ।
ਜੀ।
ਇੱਕ ਕਹਿੰਦੇ ਛੁੱਟੀ ਤੇ ਆ।
ਜੀ।
ਹੁਣ ਦੱਸੋ ਪਬਲਿਕ ਦਾ ਕਸੂਰ ਕੀ ਆ?
ਜੀ।
ਭਗਵੰਤ ਮਾਨ ਤਾਂ ਇਹ ਗੱਲ ਕਹਿੰਦਾ, ਗੱਲ ਹੀ ਕੋਈ ਨਹੀਂ ਆ, ਇੱਕ ਮਿੰਟ 'ਚ ਮੈਂ ਰਜਿਸਟਰੀ ਹੋਊਗੀ।
ਜੀ।
ਇੱਥੇ ਦੁਨੀਆ ਇੰਨੀ ਪਰੇਸ਼ਾਨ ਆ ਤੇ ਵੀਡੀਓ ਆਪ ਵੇਖੋ, ਮਾੜਾ ਜਿਹਾ ਘੁਮਾ ਕੇ ਵੇਖੋ ਕੈਮਰਾ ਆਪਦਾ, ਤੇ ਕੀ ਹਾਲ ਲੋਕਾਂ ਦਾ।
ਜੀ।
ਹਾਂ।
ਕਦੋਂ ਦੇ ਬੈਠੇ ਹੋ?
ਹਾਂ, ਕਿੰਨੇ?
ਸਵੇਰੇ 10 ਵਜੇ ਘਰੇ ਚਲੇ ਗਏ ਸੀ, ਦੁਬਾਰਾ ਫੇਰ ਆਏ 1:30 ਵਜੇ ਸੀ।
ਕਿੱਥੋਂ ਆਏ ਹੋ?
ਕੋਟਕਪੂਰੇ ਤੋਂ ਹੀ।
ਕੋਟਕਪੂਰੇ ਤੋਂ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹੈਂ?
ਕਿਹੜੀ ਜਗ੍ਹਾ ਤੋਂ ਆਏ?
ਕੋਟ ਸੁਖੀਆ ਆਏ ਜੀ।
ਕੋਟ ਸੁਖੀਆ।
ਹਾਂ।
ਹੋਰ ਵੀ ਪਿੰਡਾਂ ਦੇ ਬੈਠੇ ਨੇ?
ਬਹੁਤ ਪਿੰਡਾਂ ਦੇ ਆਏ ਆ।
ਅੱਛਾ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਸੀਐਮ ਸਾਹਿਬ ਨੂੰ?
ਮੈਂ ਤਾਂ ਇੱਕ ਸੀਐਮ ਨੂੰ ਕਹਿਣਾ, ਇਹ ਤਹਿਸੀਲਦਾਰ ਦੋਨੇ ਬਦਲ ਦੇ ਇੱਥੋਂ।
ਹਾਂਜੀ।
ਲਾਹ ਦੇ ਇਹਨਾਂ ਨੂੰ ਦੋਵਾਂ ਨੂੰ ਇੱਥੋਂ ਇਸ ਟਾਈਮ।
ਦੋਵੇਂ ਤਹਿਸੀਲਦਾਰ ਵੀ ਨਾ?
ਹਾਂ, ਲਾਹ ਦਿਓ, ਲਾਹ ਦਿਓ, ਲੋੜ ਨਹੀਂ।
ਅੱਛਾ।
ਯਾਰ ਦਫ਼ਤਰ ਖਾਲੀ ਪਿਆ, ਕਮਾਲ ਆ।
ਠੀਕ।
ਝਾੜੂ ਨੂੰ ਵੋਟਾਂ ਮੈਂ 2013 ਭਗਵੰਤ ਮਾਨ ਜੁੜਿਆ ਮੈਂ।
ਜੀ।
ਕੀ ਖੱਟਿਆ ਸੀ ਇਹ ਕੰਮ ਚੋਂ?
ਜੀ।
ਮੈਨੂੰ ਆਪਦਾ ਮੈਨੂੰ ਹਣੇ ਪਬਲਿਕ ਦਾ ਮੈਨੂੰ ਆ ਇਹ ਕੰਮ ਚ।
ਤੁਹਾਡਾ ਨਾਮ ਦੱਸ ਦਿਓ।
ਗੁਰਤੇਜ ਸਿੰਘ ਫੌਜੀ, ਪਿੰਡ ਕੋਟਸੂਆ।
ਗੁਰਤੇਜ ਸਿੰਘ ਫੌਜੀ, ਪਿੰਡ ਕੋਟ ਕਦੋਂ ਦੇ ਬੈਠੇ ਹੋ ਤੁਸੀਂ?
ਪਿੰਡ ਕੋਟਸੂਆ। 2013 ਦੇ। ਨਹੀਂ, ਤੜਕੇ 9 ਵਜੇ ਦੇ, 9 ਵਜੇ ਦੇ।
ਸਵੇਰੇ 9 ਵਜੇ ਦੇ ਬੈਠੇ।
9 ਵਜੇ ਦੇ, ਹਾਂ।
ਕੋਈ ਸੁਣਵਾਈ ਨਹੀਂ?
ਨਾ, ਮਤਲਬ ਹੀ ਕੋਈ ਨਹੀਂ।
ਅੱਛਾ, ਇੱਕ ਮਿੰਟ, ਆਪਾਂ ਹੋਰ ਪੁੱਛਦੇ ਹਾਂ। ਕਿੱਥੋਂ ਆਏ ਤੁਸੀਂ?
ਮੈਂ ਤਾਂ ਜੀ ਕੋਟਕਪੂਰੇ, ਮੈਂ ਤਾਂ ਹੁਣੇ ਆਈ ਹਾਂ।
ਹੁਣੇ ਆਏ ਹੋ। ਹੋਰ ਕੋਈ ਕਿੱਥੋਂ ਆਏ ਹੋ?
ਸੀਵੀਆਂ ਤੋਂ।
ਹਾਂਜੀ?
ਸੀਵੀਆਂ ਤੋਂ।
ਕਦੋਂ ਦੇ ਬੈਠੇ ਹੋ?
ਹਾਂਜੀ, ਸਾਨੂੰ ਹੋ ਗਏ ਵਾਹਵਾ 2 ਘੰਟੇ।
2 ਘੰਟੇ ਹੋ ਗਏ। ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ?
ਹੈਂ?
ਕੋਈ ਸੁਣਵਾਈ ਨਹੀਂ ਹੋ ਰਹੀ?
ਅਜੇ ਤਾਂ ਕੋਈ ਨਹੀਂ।
ਹਾਂਜੀ?
ਹੁਣ ਹੀ ਆਏ, ਥੋੜਾ ਚਿਰ ਹੀ ਹੋਇਆ।
ਉਹ ਕਹਿੰਦੇ 2 ਘੰਟੇ ਹੋ ਗਏ ਬੈਠੇ ਨੂੰ।
ਗੱਡੀ 'ਚ ਸੀ, ਹੁਣੇ ਹੀ ਆਏ।
ਹਾਂਜੀ?
ਉਹ ਤਾਂ ਹੋ ਗਏ 2 ਘੰਟੇ ਦਾ।
ਉਹ ਕਹਿੰਦੇ 2 ਘੰਟੇ ਹੋ ਗਏ, ਤੁਸੀਂ ਕਹਿੰਦੇ ਹੁਣੇ ਆਏ।
ਥੋੜਾ ਚਿਰ ਹੀ ਹੋਇਆ ਸੀ, ਫਿਰ ਬਾਹਰ ਸੀਗੇ, ਕਾਗਜ਼ ਪੱਤਰ ਕਰਾ ਕੇ ਤਿਆਰ।
ਅੱਛਾ, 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 ਅੱਛਾ।